ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨੀਸ਼ੂ ਦਾ ਕਦੋਂ ਕਰਨਾ ਹੈ?
ਤੇ ਅੱਜ ਆਪਾਂ ਸ਼ਾਮ ਦੀ ਵਲੋਗ ਸ਼ੁਰੂ ਕਰਦੇ ਹਾਂ। ਪਹਿਲਾਂ ਵਾਲਾ ਵਲੋਗ ਆਪਾਂ ਹੁਣੀ ਪਾ ਕੇ ਹਟੇ ਹਾਂ ਤੇ ਹੁਣ ਆਪਾਂ ਸ਼ਾਮ ਤੋਂ ਵਲੋਗ ਪਾਇਆ ਕਰਾਂਗੇ।
ਹੈ।
ਸਵੇਰੇ ਵਲੋਗ ਟਾਈਮ ਘੱਟ ਲੱਗਦਾ ਉਹ ਕਰਨ ਦਾ। ਹੁਣ ਆਪਾਂ ਦੁਕਾਨ ਤੇ ਬੈਠੇ ਹਾਂ ਦੇਖੋ, ਤੇ 9 ਵੱਜਣ ਵਾਲੇ ਹੈਗੇ। ਆਪਾਂ ਬਹੁਤ ਲੇਟ ਹੀ ਵਧਾਉਣੇ ਆ ਦੁਕਾਨ, ਆਉਂਦਾ ਜਾਂਦਾ ਗਾਹਕ ਕੋਈ ਨਾ ਕੋਈ ਆ ਹੀ ਜਾਂਦਾ। ਕੂਲਰ ਲੱਗਿਆ ਹੋਇਆ ਤੇ ਇਹ ਗੱਲ ਕਰੀ ਜਾਂਦੇ ਆ।
ਅੱਛਾ।
ਦੇਖੋ ਦੁਕਾਨ ਆਪਣੀ ਬਣ ਗਈ ਗੱਲਬਾਤ।
ਹੈਲੋ, ਹਾਂਜੀ ਜੀ, ਮੈਂ ਆ ਗਈ ਹੁਣ ਦੁਕਾਨ ਤੇ, ਨਹਾ ਨੂਹ ਕੇ ਕੰਮ ਕਰਕੇ ਸਾਰਾ ਨਿਬੇੜ ਕੇ ਹੁਣ ਆ ਗਏ ਆਪਾਂ ਦੁਕਾਨ ਤੇ। ਤੇ ਦੁਕਾਨ ਤੋਂ ਇੱਕ ਸੈਲਫੀ ਸਟਿੱਕ ਸੀਗੀ, ਆਪਾਂ ਉਹਨੂੰ ਨਾ ਚੈੱਕ ਕਰ ਰਹੇ ਸੀ ਵੀ ਕਿੱਦਾਂ ਚੱਲਦੀ ਆ, ਤੇ ਉਹਦੀ ਸਮਝ ਨਹੀਂ ਆ ਰਹੀ। ਇਹਦੇ ਨਾਲ ਕੋਈ ਲੀਡ ਤਾਂ ਹੈ ਨਹੀਂ ਵੀ ਐਵੇਂ ਫੋਨ ਨਾਲ ਲੀਡ ਲੱਗਦੀ ਹੋਊ। ਇਹਦੇ ਉੱਪਰ ਲਾਈਟ ਵੀ ਲੱਗਦੀ ਆ ਤੇ ਇਹਨਾਂ ਨਾਲ ਆਹ ਛੋਟਾ ਜਿਹਾ ਇੱਕ ਰਿਮੋਟ ਵੀ ਦਿੱਤਾ ਹੋਇਆ, ਤੇ ਸਮਝ ਨਹੀਂ ਆ ਰਿਹਾ ਵੀ ਇਹ ਕਾਹਦੇ ਨਾਲ ਚੱਲੂ। ਹੁਣ ਇਹਦੇ ਉੱਤੇ ਜਿਹੜਾ ਆਹ ਦਿੱਤਾ ਹੋਇਆ ਵੀ ਇਹਨਾਂ ਨਾਲ ਆਪਾਂ ਵੀਡੀਓ ਕਲਿੱਕ ਕਰ ਸਕਦੇ ਹਾਂ, ਫੋਟੋ ਖਿੱਚ ਸਕਦੇ ਹਾਂ, ਇਹ ਸਮਝ ਨਹੀਂ ਆਉਂਦਾ ਵੀ ਕਿਵੇਂ। ਤੇ ਆਪਾਂ ਹੁਣ ਇਹਦੀ ਬਲੂਟੁੱਥ ਔਨ ਕਰਕੇ ਦੇਖਦੇ, ਸ਼ਾਇਦ ਇਹ ਬਲੂਟੁੱਥ ਨਾਲ ਅਟੈਚ ਹੋਵੇ, ਜਾਂ ਆਪਾਂ ਨੂੰ ਫਿਰ ਇੱਕੋ ਹੀ ਹੱਲ ਆਣਾ, YouTube ਤੇ ਸਰਚ ਮਾਰਨਾ, ਤੇ ਸਰਚ ਮਾਰ ਕੇ ਹਰੇਕ ਚੀਜ਼ ਦਾ ਹੱਲ ਹੈਗਾ ਹੀ ਹੈਗਾ, ਤੇ ਆਪਾਂ ਨੂੰ ਪਤਾ ਲੱਗ ਜਾਣਾ। ਤੇ ਹੁਣ ਮੰਮੀ ਲੈਣ ਗਈ ਹੋਈ ਹੈ ਲੱਸੀ, ਫਿਰ ਆਪਾਂ ਖਾਵਾਂਗੇ ਰੋਟੀ। ਦੁਕਾਨ 'ਚ ਖਾਵਾਂਗੇ ਕਿ ਅੰਦਰ?
ਇੱਥੇ ਖਾਵਾਂਗੇ ਯਾਰ, ਵਾਰੀ ਵਾਰੀ ਗੇੜੇ ਨਹੀਂ ਲਾਏ।
ਇਹ ਕਹਿੰਦੇ ਇੱਥੇ ਰੋਟੀ ਖਾਵਾਂਗੇ ਬਸ। ਮੰਮੀ ਲੱਸੀ ਲੈਣ ਗਈ ਹੋਈ ਆ, ਫਿਰ ਮੈਂ ਰੋਟੀ ਲੈ ਕੇ ਆਉਣੀ ਆ, ਫਿਰ ਦੁਕਾਨ 'ਚ ਬੈਠ ਕੇ ਰੋਟੀ ਖਾਵਾਂਗੇ। ਤੇ ਫਿਰ ਇੰਨੇ ਟਾਈਮ 'ਚ ਰਵਨੀਤ ਦਾ ਟਾਈਮ ਹੋ ਜਾਣਾ, 12:40 ਤੇ ਰਵਨੀਤ ਨੂੰ ਲੈ ਕੇ ਆਉਣਾ ਹੁੰਦਾ, ਫਿਰ ਰਵਨੀਤ ਨੂੰ ਲੈ ਕੇ ਆਵਾਂਗੇ, ਹਨਾ।
ਪਹਿਲਾਂ ਉਹ ਕਰਕੇ ਦੇਖੋ।
ਟਾਈਮ ਹੋ ਕਿੰਨਾ ਗਿਆ?
ਹੂੰ।
ਟਾਈਮ ਘੰਟਾ ਪਿਆ ਫਿਰ ਰਵਨੀਤ ਦਾ। 11:40 ਹੋ ਗਏ, 12:40 ਤੇ ਰਵਨੀਤ ਆ ਜੂਗੀ।
ਕਾਲ ਜੀ ਪੰਜਾਬੀਓ।
ਪੰਜਾਬੀ। ਹੁਣ ਆਪਾਂ ਖਾ ਲਈਏ ਰੋਟੀ ਜੀ, ਫੇਰ ਮਿਲਦੇ ਆਂ। ਨਹੀਂ, ਹਜੇ ਰੋਟੀ ਨਹੀਂ ਸੱਚ, ਪਹਿਲਾਂ ਆਪਾਂ ਚੈੱਕ ਕਰ ਲਈਏ ਬਲੂਟੁੱਥ ਔਨ ਕਰਕੇ ਵੀ ਇਹ ਕਿਵੇਂ। ਤੇ ਹਾਂਜੀ, ਆਪਾਂ ਨੇ ਕਰ ਲਈ ਬਲੂਟੁੱਥ ਔਨ। ਸਹੀ ਗੱਲ ਹੈ, ਬਲੂਟੁੱਥ ਤੇ ਸੀਗੀ ਸੈਲਫੀ ਸਟਿੱਕ। ਇਹ ਬਲੂਟੁੱਥ ਨਾਲ ਅਟੈਚ ਹੁੰਦੀ ਹੈ, ਇਹਦੇ ਨਾਲ ਰਿਮੋਟ ਆ, ਤੇ ਆਪਾਂ ਇੱਥੋਂ ਵੀਡੀਓ ਸਟਾਰਟ ਕਰ ਸਕਦੇ ਹਾਂ। ਤੇ ਹੁਣ ਆਪਾਂ ਨੇ ਰਿਮੋਟ ਤੋਂ ਹੀ ਵੀਡੀਓ ਸਟਾਰਟ ਕਰੀ ਆ। ਇਹਦੇ ਵਿੱਚ ਵੀ ਰੱਖ ਸਕਦੇ ਆ ਰਿਮੋਟ ਹਨਾ ਇਹਦੇ ਨਾਲ, ਤੇ ਐਵੇਂ ਅਲੱਗ ਤੋਂ ਵੀ ਫੜ ਸਕਦੇ ਆ ਜੇ ਆਪਾਂ ਨੇ ਸਟੈਂਡ ਟਕਿਆ ਕੇ ਰੱਖਣਾ ਗਾ ਇੱਕ ਥਾਵੇਂ, ਤਾਂ ਵੀ ਸਹੀ ਆ।
ਦੇਖੋ ਵਿਚਾਲੇ ਰੁਕ ਵੀ ਜਾਂਦੀ ਆ ਕਿ ਕੱਟੇ ਜਾਂਦੀ ਆ।
ਤੇ ਹੁਣ ਆਪਾਂ ਇਹਨੂੰ ਵੀਡੀਓ ਨੂੰ ਰੋਕ ਕੇ ਦੇਖਦੇ ਹਾਂ। ਤੇ ਹਾਂਜੀ, ਇਹਦੇ ਤੋਂ ਵੀਡੀਓ ਰੁਕ ਵੀ ਜਾਂਦੀ ਆ ਤੇ ਸਟਾਰਟ ਵੀ ਹੋ ਜਾਂਦੀ ਆ। ਵਧੀਆ ਚੀਜ਼ ਆ। ਦੇਖੋ, ਹੁਣ ਮੇਰੇ ਕੋਲ ਰਿਮੋਟ ਆ, ਇਹਨੂੰ ਆਪਾਂ ਦੂਰ ਰੱਖ ਕੇ ਐਵੇਂ ਫੋਨ ਰਿਮੋਟ ਫੜ ਕੇ ਹਨਾ ਵੀਡੀਓ ਸਟਾਰਟ ਕਰ ਸਕਦੇ ਆ ਤੇ ਬੰਦ ਵੀ ਕਰ ਸਕਦੇ ਆ। ਜੇ ਸਟੈਂਡ ਦੇ ਵਿੱਚ ਇਹਨੂੰ ਰਿਮੋਟ ਨੂੰ ਐਵੇਂ ਪਾ ਕੇ ਰੱਖਣਾ, ਹੱਥ ਦੇ ਵਿੱਚ ਸਟਿੱਕ ਰੱਖਣੀ ਆ, ਤੇ ਤਾਂ ਵੀ ਸਹੀ ਆ। ਇਹ ਵਧੀਆ ਲੱਗੀ ਮੈਨੂੰ ਚੀਜ਼ ਇਹ, ਉੱਪਰ ਲਾਈਟ ਵੀ ਚੱਲਦੀ ਆ ਤੇ ਦੂਰ ਵਾਲੀ ਚੀਜ਼ ਵੀ ਆਪਾਂ ਵਧੀਆ ਦਿਖਾ ਸਕਦੇ ਆ, ਤੇ ਵਧੀਆ ਚੀਜ਼ ਆ। ਮੈਂ ਤੁਹਾਨੂੰ ਇਹਦਾ ਬਾਕਸ ਵੀ ਦਿਖਾਉਣੀ ਆ ਵੀ ਕਿਹੜੀ ਆ ਇਹ। ਬਸ ਸੈਲਫੀ ਸਟਿੱਕ R1S, R1S। ਤੇ ਇਹ ਆਪਣੇ ਕੋਲੋਂ ਮਿਲ ਸਕਦੀ ਹੈ ਤੁਹਾਨੂੰ, ਆਪਣੀ ਦੁਕਾਨ ਤੇ ਹੈਗੀ ਆ। ਤੇ ਜੇ ਕਿਸੇ ਨੂੰ ਚਾਹੀਦੀ ਹੋਈ ਤਾਂ ਆਪਾਂ ਨੂੰ ਮੈਸੇਜ ਕਰ ਦਿਓ, ਕਮੈਂਟ ਕਰ ਦਿਓ ਤੇ ਆਪਣਾ ਨੰਬਰ ਦਿੰਦੇ ਹੁੰਦੇ ਆਪਾਂ। ਇੰਸਟਾਗ੍ਰਾਮ ਤੇ ਜਾ ਕੇ ਚੈੱਕ ਕਰ ਲਿਓ ਤੇ ਉੱਥੋਂ ਤੁਸੀਂ ਆਰਡਰ ਕਰ ਸਕਦੇ ਹੋ। ਤੇ ਸਮਾਰਟ ਸ਼ਾਪ PB 31 ਤੇ ਤੁਹਾਨੂੰ ਪਤਾ ਹੀ ਆ ਹਨਾ, ਆਪਣੀ ਆਈਡੀ ਇੰਸਟਾਗ੍ਰਾਮ ਦੀ ਆਈਡੀ ਆ ਇਹ, ਤੇ ਉੱਥੇ ਜਾ ਕੇ ਆਪਣੀ ਸਪੈਸ਼ਲ ਦੁਕਾਨ ਦੀਆਂ ਚੀਜ਼ਾਂ, ਉਹਦੇ ਉੱਤੇ ਰੋਜ਼ ਨਵੀਂ ਤੋਂ ਨਵੀਂ ਚੀਜ਼ ਦੀ ਵੀਡੀਓ ਅਪਲੋਡ ਹੁੰਦੀ ਹੈ। ਤੇ ਵੈਸੇ ਆਪਣੇ ਇੰਸਟਾਗ੍ਰਾਮ ਦੇ ਚੈਨਲ ਹੈਗੇ ਆ Sandeep chahal ਤੇ ਪ੍ਰੀਤ ਕੌਰ ਚਹਿਲ PB 31, PB ਮੇਰੇ ਵਾਲੀ ਦੇ ਪਿੱਛੇ ਵੀ 31 ਆ ਹਨਾ, 31 ਆ ਮੇਰੇ ਵਾਲੀ ਪਿੱਛੇ ਆਈਡੀ।
ਆ ਦਿਖਾਇਓ ਮੇਰਾ ਚਾਰਜਰ ਲਾ ਕੇ। ਆ ਦੇਖੋ, ਮੈਂ ਆਈਫੋਨ ਦੇ ਉੱਤੇ ਚੜਾਇਆ, ਸਿਰਫ ਆਪਣੇ ਕੋਲੇ ਇਕੱਲੇ ਆਈਫੋਨ ਦੇ ਨੇ, ਆਈਫੋਨ ਦੇ ਅਡਾਪਟਰ ਦੇ।
ਆਈਫੋਨ ਦੇ ਚਾਰਜਰ, ਕੈਸ਼ ਕਵਰ, ਕੇਸ ਅਤੇ ਉਹ ਇੱਕ ਬਹੁਤ ਸੋਹਣੇ ਡਿਜ਼ਾਈਨ ਹੈ ਇਹਦੇ ਵਿੱਚ, ਇਹਨਾਂ ਨੇ ਚੜਾਇਆ ਹੋਇਆ ਪੈਪਸੀ ਕੋਲਾ।
ਹਾਂ ਦੇਖੋ, ਨੇੜੇ ਕਰਕੇ ਦਿਖਾਇਓ। ਦੇਖੋ, ਇਹ ਮੈਂ ਚੜਾਇਆ ਆਪਣੇ ਫੋਨ ਤੇ। ਕਿਸੇ ਨੇ ਲੈਣੇ ਹੁਣ। ਇਹ ਏਅਰਪੋਰਟ ਦੇ ਆ ਗਏ ਸ਼ਾਇਦ। ਹਾਂ, ਇਹ ਏਅਰਪੋਰਟ ਦੇ ਆ ਗਏ ਸਾਰੇ। ਇਹ ਵੀ ਏਅਰਪੋਰਟ ਦੇ ਆ ਗਏ, ਇਹ ਵੀ ਏਅਰਪੋਰਟ ਦੇ ਆ ਗਏ। ਇਹ ਆ ਗਏ ਆਪਣੇ ਆਈਫੋਨ ਦੇ ਕੇ ਇਹਦੇ ਕੇਸ ਆ ਗਏ ਚਾਰਜਿੰਗ ਦੇ।
ਚਾਰਜਰ।
ਇਹ ਸਾਰੇ ਹੋ ਗਏ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਤੇ ਆਹ ਆਈਫੋਨ ਦੇ ਕਵਰ ਆ ਗਏ। ਆਈਫੋਨ ਦੀ ਜ਼ਿਆਦਾ ਕਵਰ ਨੇ ਆਪਣੇ ਕੋਲੇ, ਹੋਰ ਬਹੁਤ ਆਈਟਮਾਂ। ਬਾਕੀ ਦੂਜੇ ਫੋਨਾਂ ਦੇ ਕਵਰ ਘੱਟ ਨੇ ਆਪਣੇ ਕੋਲੇ। ਵੀਵੋ ਦੇ ਹੈਗੇ ਆ ਤੇ ਰੀਅਲਮੀ ਦੇ ਹੈਗੇ ਇੱਕ ਦੋ। ਇਹ ਸਪੀਕਰ ਆ ਗਏ ਸਾਰੇ, ਦੇਖੋ ਡਰੋਨ ਆ ਗਏ, ਕੈਮਰਾ, ਵੋਕੀ ਟੋਕੀ, ਸਪੀਕਰ ਦੇਖੋ ਸਾਰੇ ਸਪੀਕਰਾਂ ਦੀ। ਤੇ ਨਿੱਕ ਬੈਂਡ, ਏਅਰਪੋਰਟ ਆ ਗਿਆ, ਆਹ ਓਰੀਜਨਲ ਆ ਗਏ ਏਅਰਪੋਰਟਸ। ਤੇ ਆਹ ਕਲੌਕ ਆ ਗਿਆ ਆਪਣੇ ਕਾਊਂਟਰ ਵਗੈਰਾ ਤੇ ਰੱਖਣ ਲਈ। ਇਹ ਸੈਲਫੀ ਸਟਿੱਕ ਆ ਜਿਹੜੀ ਆਪਾਂ ਵਰਤ ਰਹੇ ਹਾਂ ਇਸ ਟਾਈਮ, ਚਲਾ ਕੇ ਵੇਖ ਰਹੇ ਹਾਂ। ਇਹ ਸਟੈਂਡ ਆ ਗਏ ਸਾਰੇ। ਇਹ ਆ ਗਈ ਉਹ ਜਿਹੜੀ ਆਪਣੀ ਆਰਓ ਵਾਲੇ ਸ਼ਹਿਰਾਂ ਦੇ ਵਿੱਚ ਬੋਤਲਾਂ ਰੱਖ ਕੇ ਜਾਂਦੇ ਨੇ, ਉਹਦੇ ਉੱਤੇ ਚੜ੍ਹ ਜਾਂਦੀ ਹੈ, ਇਹ ਕੈਂਪਰ ਬਣ ਜਾਂਦਾ ਆਪਣਾ। ਇਹ ਕਾਰ ਸਟੈਂਡ ਆ ਗਏ ਸਾਰੇ। ਇਹ ਆਪਣੀ ਕੇਬਲ ਲੀਡ ਆ ਗਈ, ਬਹੁਤ ਸੋਹਣੀ ਲੀਡ ਆ, ਇਹ ਫਾਸਟ ਚਾਰਜ ਕਰਦੀ ਆ। ਇਹ ਸਾਰੇ ਵਾਚ ਮਾਡਲ ਆ ਗਏ, ਵਾਚ ਆ ਗਈਆਂ। ਇਹ ਸਲਿੱਪਰ ਗਲਾਸ ਆ ਗਿਆ ਤੇ ਇੱਧਰ ਮਾਸਕ ਆ ਗਏ, ਬੋਤਲਾਂ ਆ ਗਈਆਂ, ਰਿੰਗ ਲਾਈਟ, ਬੋਤਲਾਂ। ਤੇ ਇਹ ਪ੍ਰੈਸ ਆ ਨਿੱਕੀ, ਬਹੁਤ ਸੋਹਣੀ ਚੀਜ਼ ਆਈਟਮ ਹੈ ਵੀ। ਇਹ ਕਾਰ ਵਾਸ਼ਰ ਆ ਗਿਆ ਤੇ ਇਹ ਆ ਗਿਆ ਪੌਪਕੌਰਨ ਮਸ਼ੀਨ, ਇਹ ਬੱਚਿਆਂ ਲਈ ਆ ਗਈ, ਸਲੇਟ ਵਗੈਰਾ ਹਨਾ। ਆਹ ਜਿਓਮੈਟਰੀ ਆ ਗਈ। ਇਹ ਮਸ਼ੀਨ ਆ ਗਈ ਦਾੜੀ ਕਟਿੰਗ ਦੇ ਲਈ। ਇਹ ਰੂਮ ਫਰੈਸ਼ਰ ਆ ਗਿਆ। ਤੇ ਇੱਕ ਇਹਦੀ ਵੀਡੀਓ ਪਾਈ ਸੀ, ਬਹੁਤ ਵਾਇਰਲ ਹੋਈ ਸੀ ਵੀਡੀਓ ਫੇਸਬੁੱਕ ਤੇ। ਗੇਮਿੰਗ ਬੱਚਿਆਂ ਲਈ ਖੇਡਾਂ ਤੇ ਚਾਰਜਰ ਵਗੈਰਾ, ਲੀਡਾਂ ਵਗੈਰਾ, ਵਾਚ ਦੀ ਆਹ ਆ ਗਈ।
ਆ ਗਿਆ ਆਪਣਾ ਲੈਪਟਾਪ ਸਟੈਂਡ।
ਲੈਪਟਾਪ ਸਟੈਂਡ। ਅਗਰ ਕੋਈ ਵੀ ਚੀਜ਼ ਤੁਸੀਂ ਵੈਸੇ ਵੀ ਆਨਲਾਈਨ ਤੇ ਦੇਖਦੇ ਹੋ ਤਾਂ ਤੁਸੀਂ ਆਪਾਂ ਨੂੰ ਫੋਟੋ ਵੀ ਪਾ ਸਕਦੇ ਹੋ, ਤੁਹਾਨੂੰ ਚੀਜ਼ ਅਸੀਂ ਉਹ ਮੰਗਵਾ ਕੇ ਵੀ ਦੇ ਸਕਦੇ ਹਾਂ। ਕੋਈ ਵੀ ਚੀਜ਼ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਚਾਹੀਦੀ ਹੁੰਦੀ ਹੈ ਤੇ ਤੁਸੀਂ ਆਪਣੇ ਤੋਂ ਮੰਗਵਾ ਸਕਦੇ ਹੋ। ਸਪੈਸ਼ਲ ਤੁਹਾਨੂੰ ਫੋਨ ਦਾ ਕਵਰ ਹੋ ਗਿਆ, ਜਿਵੇਂ ਵੈਸੇ ਆਪਾਂ ਨੇ ਆਈਫੋਨ ਦੇ ਰੱਖੇ ਹੋਏ ਆ, ਜੇ ਕਿਸੇ ਨੂੰ ਹੋਰ ਫੋਨ ਦਾ ਚਾਹੀਦਾ ਤਾਂ ਆਪਾਂ ਨੂੰ ਫੋਨ ਦਾ ਮਾਡਲ ਦੱਸ ਸਕਦੇ ਹੋ ਤੇ ਤੁਹਾਨੂੰ ਅਸੀਂ ਮੰਗਵਾ ਕੇ ਦੇ ਸਕਦੇ ਹਾਂ ਸਪੈਸ਼ਲ।
ਆ ਦੇਖੋ, ਇਹ ਰੂਮ ਫਰੈਸ਼ਰ ਆਪਾਂ ਇੱਥੇ ਵੀ ਦੁਕਾਨ ਤੇ ਵੀ ਵਰਤ ਰਹੇ ਹਾਂ। ਦੇਖੋ, ਇੱਦਾਂ ਫਰੈਗਨੈਂਸ ਨਿਕਲਦੀ ਹੈ ਇਹਦੀ ਤੇ ਚੱਲ ਰਿਹਾ ਹੈਗਾ, ਬਹੁਤ ਸੋਹਣੀ ਖੁਸ਼ਬੂ ਦੁਕਾਨ ਦੇ ਵਿੱਚ ਆਉਂਦੀ ਹੈਗੀ। ਤੇ ਇਹ ਸਟੋਪ ਆ ਗਿਆ, ਨਿੱਕਾ ਜਿਹਾ ਸਟੋਪ ਆ, ਮਿੰਨੀ ਸਟੋਪ। ਤੇ ਇੱਕ ਆਹ ਲੀਡ ਆਈ ਹੈ ਨਵੀਂ, ਇਹ ਦਿਖਾਉਣਾ ਤੁਹਾਨੂੰ ਖੋਲ ਕੇ ਆਪਾਂ ਖੋਲ੍ਹਿਆ ਇਹਨੂੰ। ਇਹ ਬਹੁਤ ਸੋਹਣੀ ਚੀਜ਼ ਆਈਟਮ ਹੈ। ਤੇ ਫੈਨ ਆ ਗਏ ਸਾਰੇ। ਤੇ ਆਹ ਤੁਹਾਨੂੰ ਇੱਕ ਆਈਟਮ ਦਿਖਾਉਣਾ, ਬਹੁਤ ਸੋਹਣੀ ਆਈਟਮ ਆ।
ਇੱਕ ਆਨਲਾਈਨ ਤੇ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇੰਸਟਾ ਤੇ VR box, ਉਹ ਸ਼ਾਇਦ ਆਪਣੇ ਬਹੁਤ ਘੱਟ ਮਿਲਦਾ ਤੇ ਆਪਣੇ ਕੋਲ ਹੈ।
ਹਾਂ, ਉਹ ਵੀ ਆਪਣੇ ਕੋਲੇ ਬਹੁਤ ਪਿਆ ਹੈਗਾ ਬਾਕਸ, VR box. ਇਹਦੇ ਵਿੱਚ ਫੋਨ ਹੋ ਜਾਂਦਾ, ਸਕਰੀਨ
ਫੋਨ ਉਹ ਕਰਕੇ ਸਕਰੀਨ ਐਵੇਂ ਅੱਖਾਂ ਤੇ ਲਾ ਕੇ ਦੇਖਦੇ ਆ।
ਸਿਨੇਮਾ ਵਾਲਾ ਹਾਲ ਬਣ ਜਾਂਦਾ, ਸਿਨੇਮਾ ਹਾਲ। ਆ ਦੇਖੋ, ਇਹਦੇ ਵਿੱਚ ਨਾ ਸਾਰੀਆਂ ਲੀਡਾਂ ਨੇ, ਆਪਾਂ ਜੇਬ ਦੇ ਵਿੱਚ ਕੈਰੀ ਕਰਕੇ ਲੈ ਜਾ ਸਕਦੇ ਹਾਂ ਇਹਨੂੰ। ਤੇ ਸਾਰੀਆਂ ਲੀਡਾਂ ਨੇ ਇਹਦੇ ਵਿੱਚ, ਸਿਮ ਵੀ ਪੈ ਜਾਂਦਾ, ਸਿਮ ਦੀ ਆਪਸ਼ਨ ਵੀ ਦਿੱਤੀ ਆ, ਚਿੱਪ ਦੀ ਵੀ ਆਪਸ਼ਨ ਦਿੱਤੀ ਆ, ਤੇ ਆ ਸਿਮ ਕੱਢਣ ਲਈ ਆ ਵੀ ਦਿੱਤੀ ਆ ਪੈਨ। ਤੇ ਬਾਕੀ ਚਾਰੇ ਟਾਈਪ ਦੀਆਂ ਆਪਣੇ ਕੋਲੇ ਸੀ ਆਹ ਲੀਡਾਂ ਆ ਗਈਆਂ। ਬਹੁਤ ਸੋਹਣੀ ਆਈਟਮ ਆ ਜੀ, ਇੱਦਾਂ ਹੋ ਜਾਂਦੀ ਆ। ਦੇਖੋ, ਜੇਬ ਦੇ ਵਿੱਚ ਪਾਓ ਜਿਵੇਂ ਮਰਜ਼ੀ ਆਪਦਾ, ਟੂਰ ਵਗੈਰਾ 'ਤੇ ਕਿਤੇ ਵੀ ਜਾਣਾ ਤੇ ਆਪਦਾ ਜੇਬ ਦੇ ਵਿੱਚ ਪਾ ਕੇ, ਪਤਾ ਹੀ ਨਹੀਂ ਲੱਗਦਾ ਜੇਬ 'ਚ ਪਾਏ ਦਾ ਇਹਦਾ।
ਹੂੰ।
ਤੇ ਉਹ ਆ ਗਏ ਜਿੰਦੇ। ਬਾਕੀ ਤੁਹਾਨੂੰ ਆਪਾਂ ਦੁਕਾਨ ਦੀ ਲੁੱਕ ਬਾਹਰੋਂ ਦਿਖਾਉਣੇ ਆ ਮਿੱਤਰੋ। ਵੈਸੇ ਤਾਂ ਕੱਲ੍ਹ ਵਾਲੀ ਵੀਡੀਓ 'ਚ ਦਿਖਾਤੀ ਸੀ, ਇੱਕ ਵਾਰ ਆਪਾਂ ਦੁਬਾਰਾ ਇਹੋ ਕਰ ਦਿੰਦੇ ਹਾਂ। ਸਮਾਰਟ ਸ਼ਾਪ PV 31 ਆਪਣੀਆਂ ਦੁਕਾਨਾਂ ਨੇ ਇਹ, ਆਪਣੇ ਕੋਲੇ ਕੋਈ ਰੈਂਟ ਨਹੀਂ, ਕੋਈ ਉਹ ਨਹੀਂ, ਠੀਕ ਹੈ। ਤੇ ਇਹ ਆਪਣਾ ਜੋਤ ਦੇ ਲਈ ਉਹ ਕਰਿਆ ਹੋਇਆ, ਜੋਤ ਵੱਧ ਗਈ, ਉਹ ਕਰਿਓ, ਲਾ ਦਿਓ ਇਹਨੂੰ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੈਲਪ ਕਰਿਆ ਕਰੋ ਹਨਾ, ਨਵੀਂ ਦੁਕਾਨ ਕਰੀ ਆ ਤੇ ਤੁਹਾਡੇ ਸਿਰ ਤੇ ਹੀ ਆਪਣਾ ਕੰਮ ਚੱਲਣਾ ਮਿੱਤਰੋ। ਬਾਕੀ YouTube ਤੇ ਆਪਣਾ ਕਿਹੜਾ ਚੈਨਲ ਮੋਨੋਟਾਈਜ਼ ਕਰਾ ਦਿਓ ਤੇ ਤੁਹਾਡੇ ਧੰਨਵਾਦੀ ਹੋਵਾਂਗੇ ਅਸੀਂ। ਕੱਲ੍ਹ ਵਾਲੇ ਵਲੋਗ 'ਚ ਤੁਹਾਨੂੰ ਦਿਖਾਇਆ ਸੀ, ਆਪਣੇ ਕੋਲੇ ਉਹ ਆਏ ਸੀ ਮਸ਼ਹੂਰ ਯੂਟਿਊਬਰ ਬਾਸੀ ਫੈਮਿਲੀ, ਤੇ ਬਹੁਤ ਵਧੀਆ ਨੇਚਰ ਆ ਉਹਨਾਂ ਦਾ।
ਹੂੰ।
ਤੇ ਸਾਡੇ ਕੋਲੇ 2-3 ਘੰਟੇ ਬਿਤਾ ਕੇ ਗਏ ਨੇ, ਐਂ ਵੀ ਨਹੀਂ ਪਤਾ ਲੱਗਿਆ ਵੀ ਹਨਾ ਵੀ ਕੋਈ ਆਇਆ ਹਨਾ, ਐਂ ਲੱਗਿਆ ਵੀ ਜਿਵੇਂ ਕੋਈ ਆਪਦਾ ਆਇਆ ਹੁੰਦਾ ਹਨਾ ਓਏ।
ਬਹੁਤ ਵਧੀਆ ਗੱਲਾਂ ਕਰੀਆਂ।
ਵੀ ਐਂ ਨੀ ਲੱਗਦਾ ਸੀ ਵੀ ਸਾਨੂੰ ਅਸੀਂ ਫੋਨ ਤੇ ਜਾਣਦੇ ਆ ਉਹਨਾਂ ਨੂੰ, ਅਸੀਂ ਪਹਿਲੀ ਵਾਰੀ ਮਿਲੇ ਆ, ਲੱਗਦਾ ਸੀ ਵੀ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਸਾਨੂੰ ਇੱਕ ਦੂਜੇ ਨੂੰ ਵੀ ਜਾਣਦੇ ਆ ਅਸੀਂ, ਵੀ ਪਹਿਲਾਂ ਵੀ ਮਿਲੇ ਹੋਏ ਆ।
ਹਾਂ, ਇੰਨਾ ਬੰਦਾ ਕੋਈ ਰਿਸ਼ਤੇਦਾਰ ਨਾਲ ਵੀ ਨਹੀਂ ਅਟੈਚ ਹੁੰਦਾ।
ਵੀ ਮਤਲਬ ਹਾਂ, ਇਹੀ ਕਹਿ ਰਹੀ ਸੀ ਮੈਂ ਵੀ ਮਤਲਬ ਐਵੇਂ ਲੱਗਦਾ ਵੀ ਸ਼ਾਇਦ ਆਪਾਂ ਇੰਨਾ ਆਪਦਿਆਂ ਨਾਲ ਨਹੀਂ ਖੁੱਲ ਸਕਦੇ ਕਿ ਜਿੰਨਾ ਆਪਣਾ ਇਹ ਦੂਸਰੇ ਬੰਦੇ ਨਾਲ ਪਿਆਰ ਪੈ ਜਾਂਦਾ ਹਨਾ।
ਸਹੀ ਗੱਲ ਨਹੀਂ, ਬਾਕੀ ਨੇਚਰ ਵੀ ਉਹਨਾਂ ਦਾ ਆਪਣੇ ਵਰਗਾ ਯਾਰ, ਆਪਦੇ ਵਰਗਾ ਜਿਹਾ ਬੰਦਾ ਮਿਲ ਜੇ ਨਾ, ਉਹ ਅਲੱਗ ਹੀ ਗੱਲ ਹੋ ਜਾਂਦੀ ਹੈ ਫਿਰ।
ਹਾਂ, ਬਿਲਕੁਲ ਸਹੀ।
ਜੇ ਕੋਈ ਊਂ ਆਵੇ, ਆਪਾਂ ਕਿਵੇਂ ਝੇਪ ਜੀ ਮੰਨੀ ਜਾਂਦੇ ਰਹਿੰਦੇ ਹਨਾ।
ਹੂੰ। ਹਾਂ,
ਤੇ ਬਾਕੀ ਸਾਨੂੰ ਪਤਾ ਹੀ ਨਹੀਂ ਹੋਇਆ ਵੀ ਸਾਡੇ ਕੋਲੇ ਕੋਈ ਪਹਿਲੀ ਵਾਰ ਜਾਂ ਦੂਜੀ ਵਾਰ ਆਇਆ ਹਨਾ।
ਵੀ ਕੋਈ ਹੋਰ ਆਇਆ ਵੀ ਜਿਹਨੂੰ ਅਸੀਂ ਜਾਣਦੇ ਨਹੀਂ, ਵੀ ਕੋਈ ਇਹ ਆਇਆ ਵੀ ਇਹ ਐਵੇਂ ਤਾਂ ਸਾਡੇ ਦਿਲ 'ਚ ਫੀਲ ਹੀ ਨਹੀਂ ਹੋਇਆ। ਐਵੇਂ ਲੱਗਦਾ ਸੀ ਵੀ ਰੋਜ਼ ਵਾਂਗੂ ਹੀ ਆਉਂਦੇ ਆ, ਇਹ ਤਾਂ ਸਾਨੂੰ ਰੋਜ਼ ਮਿਲਦੇ ਆ, ਐਵੇਂ ਲੱਗਦਾ ਸੀ ਵੀ ਆਪਦੇ ਘਰ ਵਾਲੀ ਵਾਂਗੂ, ਵੀ ਉਵੇਂ ਹੀ ਬੋਲਣਾ ਹਨਾ, ਉਵੇਂ ਹੀ ਨੇਚਰ, ਵੀ ਜਿਵੇਂ ਸਾਡਾ ਆਪਦਾ ਸੁਭਾਅ ਉਵੇਂ ਉਹਨਾਂ ਦਾ ਸੁਭਾਅ।
ਹਾਂ, ਬਾਕੀ
ਜਿਵੇਂ ਚਲੋ ਉਹਨਾਂ ਨੂੰ ਸਾਡਾ ਵੀ ਵਧੀਆ ਲੱਗਿਆ, ਸਾਨੂੰ ਉਹਨਾਂ ਦਾ ਵਧੀਆ ਲੱਗਿਆ। ਤੇ
ਜਿਵੇਂ ਆਪਾਂ ਖੁੱਲ੍ਹ ਕੇ ਆਪਦੇ ਘਰਾਂ ਨਾਲ ਗੱਲ ਕਰਦੇ ਹਾਂ ਘਰੇ, ਉਵੇਂ ਹੀ ਗੱਲਾਂ ਬਾਤਾਂ ਹੋਈਆਂ ਸਾਡੀਆਂ ਤੇ ਬਹੁਤ ਟਾਈਮ ਵਧੀਆ, ਬਹੁਤ ਵਧੀਆ।
ਹੂੰ। ਸਾਰਾ ਦਿਨ ਸਾਡਾ ਵਧੀਆ ਲੰਘ ਗਿਆ ਤੇ ਸਾਨੂੰ ਐ ਵੀ ਨਹੀਂ ਪਤਾ ਲੱਗ, ਨਹੀਂ ਤਾਂ ਅਸੀਂ ਨਾ ਐਵੇਂ ਦੇਖਦੇ ਰਹਿੰਦੇ, ਇੰਨਾ ਟਾਈਮ ਹੋ ਗਿਆ, ਇੰਨਾ ਟਾਈਮ ਹੋ ਗਿਆ, ਹਾਏ ਇੰਨਾ। ਤੇ ਕੱਲ ਸਾਨੂੰ ਇਹ ਨੀ ਪਤਾ ਲੱਗਿਆ ਵੀ ਸਾਡਾ ਦਿਨ ਕਦੋਂ ਲੰਘ ਗਿਆ ਹਨਾ।
ਸਹੀ ਗੱਲ ਆ,
ਜਦੋਂ ਗਏ ਨੇ ਉਹ ਫੇਰ ਟਾਈਮ ਚੈੱਕ ਕਰਿਆ ਵੀ ਹੈ 5 ਵੱਜ ਗਏ।
ਸਹੀ ਗੱਲ ਆ, ਬਹੁਤ ਵਧੀਆ ਲੱਗਿਆ ਜੀ ਮਿਲ ਕੇ ਉਹਨਾਂ ਨੂੰ। ਅਸੀਂ ਵੀ ਹੁਣ ਦੇਖਾਂਗੇ, ਕੋਸ਼ਿਸ਼ ਕਰਾਂਗੇ ਰਮਨੀਤ ਨੂੰ ਛੁੱਟੀਆਂ ਹੋਣ ਦੇ ਤੇ ਉਦੋਂ ਅਸੀਂ ਜਾ ਕੇ ਆਵਾਂਗੇ ਪੱਕਾ ਹਨਾ, ਤੇ ਤੁਹਾਨੂੰ ਵੀ ਦਿਖਾਵਾਂਗੇ।
ਹੂੰ ਹੂੰ। ਹਾਂ, ਹੁਣ ਉਹਨਾਂ ਨੇ ਵੀ ਆਪਣੇ ਮਤਲਬ ਬੁਟੀਕ ਓਪਨਿੰਗ ਕਰਨੀ ਆ, ਆਪਣਾ ਬੁਟੀਕ ਕਰ ਰਹੇ ਨੇ।
ਨਹੀਂ ਜਾ, ਹਾਂ ਬਾਕੀ ਆਪਾਂ ਜਾ ਤਾਂ ਹੁਣ ਵੀ ਜਾ ਆਉਂਦੇ।
ਤਾਂ ਹੋ ਸਕਦਾ ਆਪਾਂ ਵੀ ਉਦੋਂ ਚਲੇ ਜਾਈਏ, ਚਲੋ ਜਦੋਂ ਉਹਨਾਂ ਨੇ ਓਪਨਿੰਗ ਕਰ ਲਿਆ, ਜੇ ਹੋ ਸਕਿਆ ਉਦੋਂ ਪਹਿਲਾਂ ਜਾ ਸਕਦੇ ਹਾਂ ਅਸੀਂ, ਜਦੋਂ ਉਹਨੂੰ ਛੁੱਟੀਆਂ ਹੋਈਆਂ ਰਵਨੀਤ ਨੂੰ, ਇੱਕ ਦੋ ਛੁੱਟੀਆਂ ਸ਼ਨੀ ਐਤਵਾਰ ਦੀ ਹੁੰਦੀ ਆ ਨਾ, ਦੋ ਹੋ ਜਾਂਦੀਆਂ, ਉਦੋਂ ਦੇਖਦੇ ਹਾਂ।
ਹੂੰ ਆ ਵੈਸੇ ਵੀ ਉਹਨਾਂ ਨੇ ਇੱਥੇ ਪਿੰਡ ਸ਼ਿਫਟ ਹੋਣਾ ਨਾ, ਉਹਦੇ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਹੁੰਦੀ ਆ, ਘਰੇ ਮਿਸਤਰੀ ਵਗੈਰਾ ਲਾਉਣਗੇ ਤੇ ਜਦੋਂ ਫ੍ਰੀ ਹੋ ਗਏ ਜਮਾਂ ਉਹ ਫੇਰ ਚੱਲਾਂਗੇ ਆਪਾਂ, ਠੀਕ ਹੈ।
ਹੂੰ ਹੂੰ। ਹੁਣ ਆਪਾਂ ਨੂੰ ਵੀ ਵੈਸੇ ਛਾਜਲੀ ਨੇੜੇ ਹੀ ਪੈਂਦਾ, ਕੋਈ ਇੰਨਾ ਦੂਰ ਨਹੀਂ ਹੈਗਾ।
ਬਾਕੀ ਚਲੋ ਮਿੱਤਰੋ, ਅੱਜ ਦੇ ਵਲੋਗ ਤੇ ਇੰਨਾ ਹੀ ਆ ਤੇ ਮਿਲਦੇ ਆ ਅਗਲੇ ਵਲੋਗ ਦੇ ਵਿੱਚ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰ ਲਓ ਮਿੱਤਰੋ। ਹੁਣ Daly vlog ਪਾਇਆ ਕਰਾਂਗੇ ਆਪਾਂ ਹਨਾ। ਤੇ ਹੁਣ ਆਪਣਾ ਨਾਲੇ ਤਾਂ
ਹੁਣ ਅਸੀਂ ਫ੍ਰੀ ਆ, ਪਹਿਲਾਂ ਥੋੜੇ ਜਿਹੇ ਅਸੀਂ ਬਿਜੀ ਸੀ ਕਈ ਵਾਰੀ, ਹੁਣ ਬਿਜੀ ਤਾਂ ਹੁਣ ਵੀ ਹੁੰਦੇ ਆ, ਮਤਲਬ ਆਪਾਂ ਕੱਲਾ ਸਮਾਨ ਜਿਹੜਾ ਰੱਖਿਆ ਹਨਾ, ਸਿਰਫ ਆਪਾਂ ਇਹ ਤੇ ਨਹੀਂ ਕੰਪੇਅਰ ਰਹਿ ਸਕਦੇ ਵੀ ਆਪਾਂ ਨੂੰ ਰੋਜ਼ ਆਨਲਾਈਨ ਚੀਜ਼ਾਂ ਚੈੱਕ ਕਰਨੀਆਂ ਪੈਂਦੀਆਂ, ਦੇਖਣੀਆਂ ਪੈਂਦੀਆਂ, ਨਵੀਂ ਨਵੀਂ ਚੀਜ਼ ਜਿਹੜੀ ਆਉਂਦੀ ਆ ਉਹ ਮੰਗਵਾਉਣੀ ਪੈਂਦੀ ਆ, ਔਡਰ ਕਰਨੀ ਪੈਂਦੀ ਆ, ਬਹੁਤ ਵੀ ਮਤਲਬ ਭਕਾਈ ਕਰਨੀ ਪੈਂਦੀ ਹੈ, ਮੱਥਾ ਭਕਾਈ ਸਾਰਾ ਦਿਨ ਲੰਘ ਜਾਂਦਾ ਵੀ ਕਿਹੜੀ ਚੀਜ਼ ਹੋਰ ਚਾਹੀਦੀ ਆ ਆਪਾਂ ਨੂੰ ਦੁਕਾਨ ਤੇ ਨਵੀਂ ਚਾਹੀਦੀ ਆ ਹਨਾ।
ਹੋਰ ਬਹੁਤ ਐਵੇਂ ਲੱਗਦਾ।
ਤੇ ਰੋਜ਼ ਮਤਲਬ ਸਾਨੂੰ 2-2 3-3 ਘੰਟੇ ਨਾ ਕਈ ਵਾਰ ਰੋਟੀ ਮੂਹਰੇ ਪਈ ਹੁੰਦੀ ਐ, ਐਵੇਂ ਫੋਨ 'ਚ ਐਵੇਂ ਕਰ ਦਿੰਦੀ ਲੰਘ ਜਾਂਦੀ ਹੈ ਵੀ ਕਿਹੜਾ ਸਮਾਨ, ਆਹ ਚੀਜ਼ ਆਪਾਂ ਮੰਗਾ ਲਈਏ, ਇੱਕ ਦੂਜੇ ਨਾਲ ਰਾਇ ਕਰਦੇ ਰਹਿੰਦੇ ਵੀ ਆਹ ਚੀਜ਼ ਮੰਗਾ ਲਈਏ, ਤੇ ਫਿਰ ਔਡਰ ਕਰਨ ਤੇ ਟਾਈਮ ਲੱਗ ਜਾਂਦਾ ਹਨਾ।
ਬਾਕੀ ਯਾਰ ਜਦੋਂ ਕੋਈ ਪਤਾ ਕੀ ਆ, ਪਹਿਲਾਂ ਆਪਾਂ ਨੂੰ ਐ ਹੁੰਦਾ ਯਾਰ ਦੁਕਾਨ ਕਰਨ ਵੇਲੇ ਯਾਰ ਆਪਾਂ ਦੁਕਾਨ ਕਰ ਲਈਏ ਵੀ ਚਲੋ ਚੱਕ ਕੇ ਸਮਾਨ ਵੇਚੀ ਚੱਲਾਂਗੇ ਹਨਾ, ਇੱਕ ਵਾਰੀ ਭਰ ਲਾਂਗੇ, ਐਂ ਨਹੀਂ ਹੁੰਦਾ।
ਤੇ ਨਾਲ ਦੀ ਨਾਲ।
ਦੁਕਾਨਦਾਰੀ ਕਿੰਨਾ ਵੀ ਸਮਾਨ ਪਾ ਲਓ ਦੁਕਾਨਦਾਰੀ ਦੇ ਵਿੱਚ, ਉਹਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਚੀਜ਼ ਘੱਟ ਮਿਲੂਗੀ। ਤੇ ਬਾਅਦ ਦੇ ਵਿੱਚ ਜਦੋਂ ਗਾਹਕ ਮੁੜਦਾ ਉਦੋਂ ਅਹਿਸਾਸ ਹੁੰਦਾ ਬੰਦੇ ਨੂੰ ਵੀ ਯਾਰ ਕਿਵੇਂ ਬੰਦਾ ਮੁੜਿਆ।
ਹਾਂ, ਚਾਹੇ ਇੰਨੀ ਕੁ ਚੀਜ਼ ਹੈ, ਪਰ ਜਦੋਂ ਆਪਾਂ ਨੇ ਕਸਟਮਰ ਮੋੜਤਾ ਨਾ, ਫਿਰ ਉਦੋਂ ਦਿਲ ਨੂੰ ਔਖਾ ਹੋ ਜਾਂਦਾ ਵੀ ਕਿਉਂ ਮੋੜਿਆ,
ਬਹੁਤ ਦੁਕਾਨਦਾਰ ਨੂੰ ਇਹ ਗੱਲ ਕਹਿਣੀ ਬਹੁਤ ਔਖੀ ਲੱਗਦੀ ਆ ਵੀ ਆਹ ਚੀਜ਼ ਮੇਰੇ ਕੋਲੇ ਹੈ ਨਹੀਂ।
ਵੀ ਇਹ ਚੀਜ਼ ਸਾਡੇ ਕੋਲ ਹੈ ਨਹੀਂ। ਔਖਾ ਲੱਗਦਾ, ਚਾਹੇ ਉਹ ਛੋਟੀ ਚੀਜ਼ ਆ ਚਾਹੇ ਉਹ ਵੱਡੀ ਚੀਜ਼ ਆ।
ਸਾਨੂੰ ਇਹ ਚੀਜ਼ਾਂ 10 ਦਿਨਾਂ ਦੇ ਵਿੱਚ ਹੀ ਪਤਾ ਲੱਗ ਗਈਆਂ।
ਹੁਣ
ਚਲੋ ਅੱਗੇ ਅੱਗੇ ਬਹੁਤ ਆਪਾਂ ਸੁਧਾਰ ਕਰਾਂਗੇ ਚੀਜ਼ਾਂ ਦੇ ਵਿੱਚ, ਕੋਈ ਸਾਰੀਆਂ ਆਈਟਮਾਂ ਆਪਾਂ ਪੂਰੀਆਂ ਜ਼ਰੂਰ ਕਰਾਂਗੇ ਇੱਕ ਵਾਰ।
ਇਹੀ ਚੀਜ਼ ਅਸੀਂ ਉਹ ਕਰਦੇ ਹਾਂ ਹੁਣ ਵੀ ਮਤਲਬ ਜੋ ਵੀ ਕੋਈ ਆਉਂਦਾ, ਬਾਕੀ ਅਸੀਂ ਆਹ ਡਾਇਰੀ ਰੱਖੀ ਹੋਈ ਹੈ ਸਪੈਸ਼ਲ ਇਸ ਗੱਲ ਪਿੱਛੇ, ਕੋਈ ਫੋਨ ਦਾ ਕਵਰ ਚਾਹੀਦਾ ਕਿਸੇ ਨੂੰ, ਕੋਈ ਹੋਰ ਚੀਜ਼ ਚਾਹੀਦੀ, ਅਸੀਂ ਫਟਾਫਟ ਨੋਟ ਕਰ ਲੈਣੀ ਆ ਵੀ ਹਾਂ ਅਸੀਂ ਆਹ ਕਸਟਮਰ ਮੋੜਿਆ ਤਾਂ ਆਪਾਂ ਨੇ ਆਹ ਚੀਜ਼ ਸਾਨੂੰ ਚਾਹੀਦੀ ਆ, ਅਸੀਂ ਉਹ ਨਾਲ ਦੀ ਨਾਲ ਡਾਇਰੀ ਤੋਂ ਨੋਟ ਕਰ ਲੈਣਾ।
ਹਾਂ, ਇਹ ਗੱਲ ਹੈ, ਇਹ ਗੱਲ ਹੈਗੀ ਆ, ਦੁਕਾਨ ਵਾਲਾ ਕਵਰ ਨਾ ਅਗਲਾ, ਬਾਕੀ ਅਗਲਾ ਨਾ ਕੋਈ ਵੀ ਆ, ਕਿਸੇ ਦੇ ਆਪਾਂ ਕੋਈ ਚੀਜ਼ ਲੈਣ ਜਾਂਦੇ ਆ, ਬੰਦਾ ਅਗਲਾ ਗਾਹਕ ਮੋੜ ਦਿੰਦਾ, ਇਹ ਗੱਲ ਨਹੀਂ ਕਹਿੰਦਾ ਵੀ ਮੰਗਾ ਦਾਂਗੇ ਹਨਾ, ਕੋਈ ਨਹੀਂ ਕਹਿੰਦਾ ਹੁੰਦਾ। ਜੇ ਉਹ ਆਪਾਂ ਆਪ ਗੱਲ ਕਹਾਂਗੇ ਫੇਰ ਅਗਲਾ ਮਾੜਾ ਜਿਹਾ ਕਹਿ ਦਿੰਦਾ ਕੋਈ ਨਹੀਂ ਮੰਗਾ ਲਾਂਗੇ, ਕੋਈ ਨਾ ਮੰਗਾ ਲਾਂਗੇ, ਉਹ ਕਹਿ ਦਿੰਦਾ। ਅਸੀਂ ਜੇ ਕੋਈ ਆਉਂਦਾ ਅਸੀਂ ਆਈਟਮ ਲਿਖ ਲੈਂਦੇ ਹਾਂ, ਅਗਲੇ ਦੀ ਪੱਕਾ ਮੰਗਵਾ ਕੇ ਦੇ ਦਿੰਦੇ ਹਾਂ ਆਈਟਮ ਕੋਈ ਵੀ ਆ। ਕਵਰ ਤਾਂ ਵੈਸੇ ਹੀ 2-4 ਦਿਨਾਂ 'ਚ ਹੀ ਮੰਗਾ ਦਿੰਦੇ ਆਪਾਂ। ਤੇ ਬਾਕੀ ਚਲੋ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਓਕੇ ਜੀ।